ਉਰੇ ਆ, ਉਰੇ ਆ। ਕੀ ਲੈਣਾ? ਕੀ ਲੈਣਾ? ਉੱਥੇ ਬੈਠ ਜਾ ਕੇ, ਉੱਥੇ ਬੈਠੋ, ਮੰਜੀ ਤੇ ਬੈਠੋ ਪਹਿਲਾਂ, ਪਹਿਲਾਂ ਮੰਜੀ ਤੇ ਜਾ, ਫੇਰ ਦੇਉਂਗੀ। ਉੱਪਰ ਚੜ, ਮੰਜੀ ਤੇ ਚੜ, ਉੱਪਰ ਚੱਲ, ਉੱਪਰ, ਉੱਪਰ ਚੱਲ, ਉੱਪਰ ਬੈਠ ਜਾ ਨੀਚੇ, ਫੇਰ ਦੇਉਂਗੀ। ਬੈਠ ਜਾ ਨੀਚੇ, ਬਹਿ ਜਾ, ਬਹਿ ਜਾ, ਬਹਿ ਜਾ।
ਮੰਮਾ, ਇਹ ਕੀ ਖਾ ਰਿਹਾ?
ਆਲੂ ਮੰਗ ਰਿਹਾ, ਆਲੂਆਂ ਦਾ ਵਾਸਤੇ ਆਗਿਆਕਾਰੀ ਬਣਿਆ ਪੂਰਾ। ਲਓ, ਬੈਠ ਜਾ ਬਸ, ਹੋਰ ਨਹੀਂ ਮਿਲਦੇ, ਫਿਰ ਉਲਟੀ ਕਰ ਦੇਣਾ। ਬਹਿ ਜਾਓ, ਬਹਿ ਜਾਓ। ਬੋਲੋ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਪਹਿਲੇ ਬੈਠੋ, ਬੈਠ ਜਾ ਚੌਕੜੀ ਮਾਰ ਕੇ। ਓਏ ਬੈਠ ਜਾ, ਖੜ ਜਾ ਬੈਠ, ਬੈਠੀ ਨਾ, ਬੈਠੋ ਬੈਠੋ, ਬਸ, ਗੁੱਡ ਬॉय, ਬਹਿ ਜਾ, ਟਿਕ ਜਾ ਮੌਜ ਨਾਲ। ਹੈਲੋ ਜੀ, ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਦੀ ਵੀਡੀਓ ਤੁਸੀਂ ਪਹਿਲਾਂ ਦੇਖ ਹੀ ਚੁੱਕੇ ਹੋ ਕਿ ਮੈਂ ਕਿਸ ਚੀਜ਼ ਬਾਰੇ ਪਾਉਣੀ ਹੈ। ਇਹ ਦਰਵੇਸ਼ ਆਪਣੇ ਘਰ ਦੇ ਵਿੱਚ ਆਪਾਂ ਨੂੰ ਬਹੁਤ ਜ਼ਿਆਦਾ ਅਸੀਸਾਂ ਦਿੰਦੇ ਨੇ। ਕਹਿੰਦੇ ਸਭ ਤੋਂ ਵਫਾਦਾਰ ਜਿਹੜਾ ਕਿ ਜਾਨਵਰ ਹੈ ਉਹ ਕੁੱਤਾ ਹੈ। ਕੁੱਤੇ ਨੂੰ ਰੋਟੀ ਪਾਉਣ ਦਾ, ਕੁੱਤੇ ਦੀ ਸੇਵਾ ਕਰਨ ਦਾ ਕਿੰਨਾ ਫਲ ਮਿਲਦਾ ਹੈ, ਇਹ ਤੁਸੀਂ ਅਜਮਾ ਕੇ ਦੇਖ ਲਿਓ, ਕਿਉਂਕਿ ਜਦੋਂ ਆਪਾਂ ਕਿਸੇ ਦੀ ਕਹੀ ਸੁਣੀ ਗੱਲ ਨੂੰ ਸੁਣਦੇ ਆ ਨਾ, ਉਸ ਟਾਈਮ ਵਿਸ਼ਵਾਸ ਕਰਨਾ ਥੋੜਾ ਜਿਹਾ ਮੁਸ਼ਕਿਲ ਹੁੰਦਾ, ਪਰ ਜਦੋਂ ਆਪਾਂ ਉਸ ਚੀਜ਼ ਨੂੰ ਅਪਣਾਉਣੇ ਆ, ਦੇਖੋ ਸਭ ਤੋਂ ਪਹਿਲਾਂ ਤਾਂ ਮੈਂ ਇੱਕ ਗੱਲ ਤੁਹਾਨੂੰ ਕਹਿਣੀ ਚਾਹੁੰਦੀ ਕਿ ਕੋਈ ਵੀ ਜੋ ਮੈਂ ਦੱਸਦੀ ਆ, ਜਿਹੜਾ ਕੰਮ ਸਰਦਾ ਵਿਸ਼ਵਾਸ ਤੇ ਪ੍ਰੇਮ ਨਾਲ ਕਰੇਗਾ ਨਾ, ਉਹਦੀ ਕੋਈ ਵੀ ਅਜਿਹੀ ਚੀਜ਼ ਨਹੀਂ ਜੋ ਨਾ ਪੂਰੀ ਹੋਵੇ। ਤੁਸੀਂ ਬਹੁਤ ਭੈਣ ਭਰਾਵਾਂ ਦੇ ਕਮੈਂਟ ਪੜ੍ਹਦੇ ਵੀ ਹੋਵੋਗੇ ਹਨਾ, ਕਿ ਜਿਹਨੇ ਸਰਦਾ ਦੇ ਨਾਲ ਇਹ ਚੀਜ਼ ਕੋਈ ਵੀ ਕੰਮ ਮੈਂ ਜਿਹੜਾ ਦੱਸਿਆ ਕੀਤਾ ਤਾਂ ਉਹ ਕਦੇ ਵੀ ਖਾਲੀ ਨਹੀਂ ਜਾਂਦਾ। ਇੱਕ ਨਾ ਛੋਟਾ ਬੱਚਾ ਵੀ ਹੈ ਆਪਣੇ ਨਾਲ, ਮਤਲਬ ਕਿ ਉਮਰ ਦੇ ਵਿੱਚ ਮੈਨੂੰ ਨਹੀਂ ਪਤਾ ਉਹ ਕਿੰਨਾ ਕੁ ਛੋਟਾ ਹੈ ਮੇਰੇ ਨਾਲੋਂ। ਮੇਰੀ ਉਮਰ ਤੁਹਾਨੂੰ ਪਤਾ ਹੀ ਹੈ ਵੀ ਇਕਤਾਲੀ ਸਾਲ ਹੈਗੀ ਹੈ ਨਾ, ਇਸ ਤੋਂ ਛੋਟਾ ਹੀ ਹੈਗਾ ਉਹ, ਕਿਉਂਕਿ ਮੈਨੂੰ ਉਹ ਆਂਟੀ ਕਹਿੰਦਾ, ਚਾਹੇ ਮੇਰੇ ਸਿਰ ਤੇ ਚੁੰਨੀ, ਰਹਿਣ ਸਹਿਣ ਤੋਂ ਮੈਨੂੰ ਉਹ ਆਂਟੀ ਕਹਿ ਦਿੰਦਾ, ਪਰ ਉਹ ਨਾ ਹਿੰਦੂ ਧਰਮ ਨਾਲ ਹੀ ਮੈਨੂੰ ਲੱਗਦਾ ਵੀ ਬਿਲੋਂਗ ਕਰਦੇ ਹੈਗੇ, ਕਿਉਂਕਿ ਉਹਦੀ ਜਿਹੜੀ ਆਈਡੀ ਹੈ ਉਹ ਵੀ ਉਦਾਂ ਹੀ ਹੈਗੀ। ਤੇ ਉਹ ਮੈਨੂੰ ਪਹਿਲਾਂ ਨਾ ਜਦੋਂ ਵੀਡੀਓ ਦੇਖਣ ਲੱਗਿਆ ਸੀ ਨਾ, ਤੇ ਉਹ ਮੈਨੂੰ ਕਹਿੰਦਾ, ਆਂਟੀ ਤੁਸੀਂ ਇਹ ਕਾਲਾ ਜਾਦੂ ਕਿੱਥੋਂ ਸਿੱਖਿਆ? ਆਂਟੀ ਤੁਹਾਨੂੰ ਇਹ ਨੌਲੇਜ ਕਿੱਥੋਂ ਆਉਂਦੀ ਹੈ? ਵੀ ਇਦਾਂ ਦੀਆਂ ਚੀਜ਼ਾਂ ਉਹ ਮੈਨੂੰ ਪੁੱਛਦਾ ਰਹਿੰਦਾ। ਫਿਰ ਜਿਹੜੀ ਆਪਣੀ ਇੱਕ ਸੌ ਗਿਆਰਾਂ ਵਾਲੀ ਵੀਡੀਓ ਹੈ ਨਾ, ਉਹਨਾਂ ਨੇ ਕਈ ਭੈਣ ਭਰਾ ਹੁੰਦਾ ਵੀ ਚਲੋ ਆਪਾਂ ਵੀ ਕਰਕੇ ਦੇਖਦੇ ਆ ਨਾ, ਉਹਨਾਂ ਨੇ ਸਾਰੇ ਪਰਿਵਾਰ ਨੇ ਉਸ ਨੂੰ ਸਰਦਾ ਪਿਆਰ ਦੇ ਮੁਤਾਬਿਕ ਜਿਵੇਂ ਮੈਂ ਦੱਸਿਆ ਤੇ ਉਵੇਂ ਕੀਤਾ। ਤੇ ਉਹ ਕੱਲ ਮੈਂ ਦੋ ਤਿੰਨ ਵੀਡੀਓ ਤੇ ਉਹਨੇ ਕਮੈਂਟ ਕੀਤੇ ਹੋਏ ਨੇ, ਮੈਂ ਪਿੰਨ ਵੀ ਕੀਤੇ ਨੇ। ਕਹਿੰਦਾ ਆਂਟੀ ਵੀ ਅਸੀਂ ਖੁਦ ਹੈਰਾਨ ਆ ਵੀ ਇਹ ਚਮਤਕਾਰ ਸਾਡੇ ਨਾਲ ਹੋਇਆ, ਵੀ ਇੰਨਾ ਚਮਤਕਾਰ ਸਾਡੇ ਘਰ ਦੇ ਵਿੱਚ ਹੋਇਆ ਜਦੋਂ ਅਸੀਂ ਇੱਕ ਓੰਕਾਰ ਵਾਹਿਗੁਰੂ ਜਪਣ ਲੱਗਿਆ। ਤੇ ਦੇਖੋ ਵਿਸ਼ਵਾਸ ਕਰਨਾ ਤੁਹਾਡੀ ਮਰਜ਼ੀ ਹੈਗੀ, ਮੇਰਾ ਕੰਮ ਹੈ ਸਿਰਫ ਕਹਿੰਦੇ ਬੋਲਣਾ, ਚੌਂਕੀਦਾਰ ਦਾ ਕੰਮ ਹੁੰਦਾ ਕਹਿੰਦੇ।
ਹੋਕਾ ਦੇਣਾ ਹੈ ਨਾ, ਜਾਗਦੇ ਰਹਿਣਾ ਤਾਂ ਸਾਰਿਆਂ ਦਾ ਹੈ। ਤੇ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਪਹਿਲਾਂ ਵੀਡੀਓ ਦਿਖਾਈ ਹੈ ਵੀ ਸਾਡੇ ਘਰ ਦੇ ਵਿੱਚ ਇੱਕ ਕੁੱਤਾ ਰੱਖਿਆ ਹੋਇਆ ਸੀਗਾ, ਬਹੁਤ ਸੋਹਣਾ ਸੀਗਾ ਨਾ, ਤੇ ਜਰਮਨ ਸ਼ੈਫਰਡ ਦੀ ਨਸਲ ਹੈਗੀ। ਤੇ ਇਹ ਅਸੀਂ ਇੱਕ ਛੋਟਾ ਹੋਰ ਲੈ ਕੇ ਆਏ ਆਂਗੇ, ਇਹ ਵੀ ਬਹੁਤ ਪਿਆਰਾ ਹੈਗਾ ਹਨਾ। ਇਹ ਮਤਲਬ ਕਿ ਵੀ ਜਦੋਂ ਮੈਂ ਇਹਨੂੰ ਨਾ ਵਾਹਿਗੁਰੂ ਗੁਰਮੰਤਰ ਬੋਲਦੀ ਆ ਨਾ, ਦੇਖੋ ਮੈਂ ਤੁਹਾਡੇ ਸਾਹਮਣੇ ਉਹਨੂੰ ਦਿਖਾਉਣੀ ਆ, ਦੇਖਿਓ ਹੁਣ ਤੁਸੀਂ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵੀ ਇਸ ਤਰੀਕੇ ਦੇ ਨਾਲ ਨਾ ਹਰ ਇੱਕ ਜਾਨਵਰ ਵੀ ਪਸ਼ੂ ਪੰਛੀ ਪਿਆਰ ਭਾਲਦਾ। ਨਾਲੇ ਵਾਹਿਗੁਰੂ ਗੁਰਮੰਤਰ ਦੇ ਵਿੱਚ ਤਾਂ ਇੰਨੀ ਸ਼ਕਤੀ ਹੈਗੀ ਕਿ ਕੋਈ ਵੀ ਤੁਸੀਂ ਕਿਸੇ ਨੂੰ ਵੀ ਬਸ ਦੇ ਵਿੱਚ ਕਰ ਸਕਦੇ ਹੋ, ਕਿਸੇ ਨੂੰ ਵੀ ਪਿਆਰ ਦੇ ਨਾਲ ਨਾ ਤੁਸੀਂ ਉਹ ਕਰ ਸਕਦੇ ਹੋ। ਤੇ ਕਹਿਣ ਤੋਂ ਮੇਰਾ ਭਾਵ ਹੈਗਾ ਕਿ ਤੁਸੀਂ ਚਾਹੇ ਘਰ ਦੇ ਵਿੱਚ ਕੁੱਤੇ ਰੱਖੇ ਹੋਏ ਆ, ਅਕਸਰ ਤੁਸੀਂ ਦੇਖਿਆ ਹੋਣਾ ਵੀ ਜਿੱਥੇ ਵੀ ਮਹਾਂਪੁਰਸ਼ਾਂ ਦੇ ਨਾ ਬ੍ਰਹਮ ਗਿਆਨੀ ਹੋਏ ਨੇ, ਜਿਹੜੇ ਕਿ ਆਮ ਡੇਰੇ ਬਣੇ ਹੋਏ ਹੈਗੇ, ਕਈ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਹੈ, ਜਿਵੇਂ ਕਿ ਦਸਵੀਂ ਵਾਲੇ ਸ਼ਹੀਦਾਂ ਦੀਆਂ ਨਾ, ਸ਼ਹੀਦਾਂ ਦੇ ਵੀ ਆਮ ਬਹੁਤ ਜ਼ਿਆਦਾ ਇਦਾਂ ਦੀਆਂ ਜਗ੍ਹਾ ਬਣੀਆਂ ਹੋਈਆਂ ਨੇ, ਉੱਥੇ ਨਾ ਕੁੱਤੇ ਦੀ ਨਾਲ ਜਗ੍ਹਾ ਜ਼ਰੂਰ ਬਣੀ ਹੁੰਦੀ। ਕੁੱਤਾ ਇੱਕ ਅਜਿਹਾ ਵਫਾਦਾਰ ਜਾਨਵਰ ਹੈ ਨਾ, ਜਦੋਂ ਤੁਸੀਂ ਘਰ ਤੋਂ ਬਾਹਰ ਜਾਂਦੇ ਹੋ ਨਾ, ਇਹ ਦੇਖਦਾ ਰਹਿੰਦਾ ਹੈਗਾ, ਤੁਹਾਨੂੰ ਨਾ ਇੰਨੀਆਂ ਅਸੀਸਾਂ ਦਿੰਦਾ ਵੀ ਜਦੋਂ ਮੇਰਾ ਮਾਲਕ ਘਰ ਆਵੇ, ਸਹੀ ਸਲਾਮਤ ਆਵੇ, ਤਾਂ ਕਿ ਉਹ ਮੈਨੂੰ ਆ ਕੇ ਵੀ ਦਾਣਾ ਪਾਣੀ ਪਾਵੇ ਤੇ ਉਹਦੇ ਘਰ ਦੀ ਰਖਵਾਲੀ ਵੀ ਮੈਂ ਕਰਾਂ। ਤੁਸੀਂ ਇਹਦੇ ਜਿੰਨੇ ਮਰਜ਼ੀ ਡੰਡੇ ਮਾਰ ਲਿਓ, ਪਰ ਫਿਰ ਵੀ ਇਹ ਤੁਹਾਡੇ ਦਰ ਨੂੰ ਛੱਡ ਕੇ ਕਿਤੇ ਨਹੀਂ ਜਾਂਦਾ। ਠੀਕ ਹੈ, ਬਾਹਰ ਆਪਾਂ ਕੱਢ ਦਾਂਗੇ ਗੁੱਸੇ ਚ ਆ ਕੇ, ਪਰ ਇਹ ਦਰ ਦੇ ਉੱਤੇ ਹੀ ਬੈਠਾ ਰਹਿੰਦਾ ਹੈਗਾ। ਇਹਨੂੰ ਤਾਂਹੀਓ ਦਰਵੇਸ਼ ਦਾ ਨਾਮ ਵੀ ਦਿੱਤਾ ਜਾਂਦਾ ਹੈਗਾ। ਜਿਹੜੇ ਭੈਣ ਭਰਾ ਨੂੰ ਲੱਗਦਾ ਹੈਗਾ ਨਾ ਵੀ ਸਾਡੇ ਘਰ ਦੇ ਵਿੱਚੋਂ ਕਲੇਸ਼, ਬਿਮਾਰੀ, ਗਰੀਬੀ, ਕੁਝ ਵੀ, ਜਿਵੇਂ ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਕਿਉਂਕਿ ਦੇਖੋ ਗੱਲ ਟੌਪਿਕ ਉਹੀ ਆ ਜਾਂਦਾ ਹੈਗਾ, ਕਿਸੇ ਵੀ ਚੀਜ਼ ਦੇ ਨਿਮਿਤ ਤੁਸੀਂ ਕੋਈ ਵੀ ਕੰਮ ਕਰਨ ਲੱਗ ਜਿਓ ਹਨਾ, ਖਾਸ ਤੌਰ ਤੇ ਅਗਰ ਤੁਸੀਂ ਜਿਵੇਂ ਚਾਹੁੰਦੇ ਹੋ ਵੀ ਤੁਹਾਡੇ ਘਰ ਦੇ ਵਿੱਚੋਂ ਕਲੇਸ਼ ਖਤਮ ਹੋ ਜਾਏ, ਤੁਹਾਡੇ ਘਰ ਦੇ ਵਿੱਚੋਂ ਗਰੀਬੀ ਖਤਮ ਹੋ ਜਾਏ ਨਾ, ਤਾਂ ਤੁਸੀਂ ਕਰਨਾ ਕੀ ਹੈਗਾ, ਚਾਹੇ ਤੁਹਾਡੇ ਘਰ ਦੇ ਵਿੱਚ ਕੁੱਤਾ ਰੱਖਿਆ ਹੋਇਆ, ਚਾਹੇ ਤੁਹਾਡੇ ਮਤਲਬ ਕਿ ਬਾਹਰ ਗਲੀ ਗਵਾਂਢ ਦੇ ਵਿੱਚ ਹੈਗਾ, ਤਾਂ ਤੁਸੀਂ ਨਾ ਉਸ ਨੂੰ ਇੱਕ ਰੋਟੀ ਲੈ ਕੇ ਉਸਦੇ ਉੱਪਰ ਨਾ ਚੰਗੇ ਤਰੀਕੇ ਨਾਲ ਘਿਓ ਲਗਾਉਣਾ, ਘਿਓ ਦੇ ਉੱਪਰ ਥੋੜਾ ਜਿਹਾ ਮਿੱਠਾ ਲਗਾਉਣਾ, ਇਸ ਚੀਜ਼ ਨੂੰ ਨਾ ਲਗਾਤਾਰ ਤੁਸੀਂ ਪਾਉਣਾ। ਜੇ ਤੁਹਾਨੂੰ ਰੋਜ਼ ਟਾਈਮ ਨਹੀਂ ਲੱਗਦਾ ਤਾਂ ਤੁਸੀਂ ਸੈਚਰਡੇ ਸੰਡੇ ਨੂੰ ਪਾ ਦੇਣਾ ਕਰਨਾ ਹਨਾ ਵੀ, ਪਰ ਇਸ ਚੀਜ਼ ਨੂੰ ਨਾ ਲਗਾਤਾਰ ਕਰੋ, ਸਾਲ ਛੇ ਮਹੀਨੇ ਨਾ ਲਗਾਤਾਰ ਕਰੋ, ਤਾਂ ਜੋ ਉਹ ਇੱਕ ਕਹਿੰਦੇ ਉਹ ਬੋਲ ਕੇ ਤੁਹਾਨੂੰ ਅਸੀਸ ਨਹੀਂ ਦੇਵੇਗਾ, ਤੁਹਾਨੂੰ ਨਹੀਂ ਕਹੇਗਾ ਵੀ ਜਿਉਂਦਾ ਵਸਦਾ ਰਹੇ, ਤੇਰੇ ਘਰ ਵਿੱਚ ਬਰਕਤਾਂ ਹੋਣ, ਇਦਾਂ ਨਾ ਜਿਵੇਂ ਆਪਾਂ ਬਜ਼ੁਰਗ ਦੇ ਦਿੰਦੇ ਨੇ, ਪਰ ਇਨਸਾਨ ਦੇ ਅੰਦਰ ਕਹਿੰਦੇ ਮੂੰਹ ਤੋਂ ਉਹ ਤੁਹਾਨੂੰ ਅਸੀਸਾਂ ਦੇ ਜਾਓ, ਪਰ ਅੰਦਰੋਂ ਉਹਦੇ ਪਤਾ ਨਹੀਂ ਕੀ ਕੁਝ ਚੱਲ ਰਿਹਾ ਹੋਣਾ ਹਨਾ। ਪਰ ਜਿਹੜਾ ਇਹ ਕੁੱਤੇ ਨੂੰ ਨਾ ਰੋਟੀ ਪਾਉਣ ਦੇ ਅੱਜ ਮੈਂ ਤੁਹਾਨੂੰ ਸੱਤ ਫਾਇਦੇ ਗਿਣਾਉਂਗੀ, ਤੁਸੀਂ ਜਾਣ ਕੇ ਹੈਰਾਨ ਰਹਿ ਜਾਓਗੇ। ਪਹਿਲੀ ਕਿ ਜ਼ਿੰਦਗੀ ਦੇ ਵਿੱਚ ਤੁਹਾਨੂੰ ਕਦੇ ਵੀ ਕਿਸੇ ਚੀਜ਼ ਦਾ ਘਾਟਾ ਨਹੀਂ ਰਹੂਗਾ। ਦੂਸਰੀ ਚੀਜ਼, ਤੁਹਾਡੇ ਘਰ ਦੇ ਵਿੱਚ ਅਨਾਜ, ਜਿਵੇਂ ਆਪਾਂ ਕਹਿੰਦੇ ਵੀ ਸਾਡੇ ਘਰ ਦੇ ਵਿੱਚ ਹਨਾ ਦੁੱਧ ਦਾ ਹੁੰਦਾ ਹੈ, ਆਪਣੇ ਘਾਟਾ ਰਹਿੰਦਾ, ਪਸ਼ੂ ਸਾਡੇ ਮਰ ਜਾਂਦੇ ਆ, ਸਾਡੇ ਹਨਾ ਨਹੀਂ ਵਾਧਾ ਹੁੰਦਾ, ਉਹ ਚੀਜ਼। ਤੇ ਤੀਸਰੀ ਗੱਲ ਕਿ ਤੁਹਾਡੇ ਘਰ ਦੇ ਵਿੱਚ ਕਦੇ ਵੀ ਪੈਸੇ ਦੀ ਤੰਗੀ ਨਹੀਂ ਹੋਵੇਗੀ।
ਤੁਸੀਂ ਨਾ ਜੋ ਆਪਦੇ ਘਰ ਦੇ ਵਿੱਚ ਪਾਲਤੂ ਜਾਨਵਰ ਰੱਖੇ ਹੋਏ ਨੇ ਨਾ, ਤੁਸੀਂ ਕਦੇ ਵੀ ਉਹਦੇ ਕੋਲੇ ਨਾ ਆਪਣਾ ਦੁੱਖ ਰੋ ਕੇ ਦੇਖਿਓ, ਕਦੇ ਕਰਕੇ ਦੇਖਿਓ ਇਸ ਚੀਜ਼ ਨੂੰ। ਜਿਵੇਂ ਮੈਂ ਤੁਹਾਨੂੰ ਕਹਿੰਦੀ ਵੀ ਸ੍ਰਿਸ਼ਟੀ ਨਾ ਇੱਕ ਅਜਿਹੀ ਚੀਜ਼ ਹੈਗੀ ਜੋ ਤੁਸੀਂ ਨਾ ਮਨ ਦੇ ਵਿੱਚੋਂ ਬਾਰ-ਬਾਰ ਵਾਰ-ਵਾਰ ਗੱਲ ਕਰਦੇ ਹੋ ਨਾ, ਉਹਨੂੰ ਐਟੋਮੈਟਿਕ ਪੂਰਾ ਕਰਦੀ ਹੈ। ਤੁਸੀਂ ਸਾਲ ਛੇ ਮਹੀਨੇ ਨਾ ਇੱਕ ਚੀਜ਼ ਨੂੰ ਕਰਕੇ ਦੇਖਿਓ ਬਾਰ-ਬਾਰ ਵੀ ਜੀ ਇਦਾਂ ਹੋ ਜੇ, ਇਦਾਂ ਹੋ ਜੇ। ਮੇਰੀ ਖੁਦ ਦਾ ਐਕਸਪੀਰੀਅੰਸ ਹੈ, ਖੁਦ ਦੀ ਮੇਰੀ ਜੀਵਨੀ ਹੈ ਕਿ ਜੋ ਮੈਂ ਲਾਈਫ ਦੇ ਵਿੱਚ ਚਾਹਿਆ। ਦੇਖੋ, ਗਰੀਬੀ ਵੀ ਦੇਖੀ ਹੈ, ਇਹ ਨਹੀਂ ਹੈਗਾ। ਮੈਂ ਸਭ ਤੋਂ ਪਹਿਲੀ ਵੀਡੀਓ ਵਾਹਿਗੁਰੂ ਜੀ ਨੇ ਪਤਾ ਨਹੀਂ ਮੋੜਨਾ ਹੀ ਮੈਨੂੰ ਇੱਧਰ ਸੀ, ਮੈਂ ਵੈਸੇ ਹੀ ਬੈਠੀ ਬੈਠੀ ਨੇ ਅਬਦਾਨਾ ਇੱਕ ਦਿਨ ਇਹੀ ਵੀਡੀਓ ਪਾਤੀ। ਮੈਂ ਆਪਣੀ ਰੀਅਲ ਲਾਈਫ ਜੋ ਵੀ ਸਾਡੇ ਨਾਲ ਬੀਤੇ, ਮੈਂ ਉਹੀ ਤੁਹਾਨੂੰ ਦੱਸਿਆ। ਮੈਂ ਕੋਈ ਇਦਾਂ ਨਹੀਂ ਹੈਗਾ ਵੀ ਹਾਂ ਮੈਂ ਉਹੀ ਕੋਈ ਕਿਤੋਂ ਫੜ ਕੇ ਕੋਈ ਗੱਲ ਕਰਤੀ, ਕੋਈ ਕਿਤੋਂ ਫੜ ਕੇ ਕੋਈ ਗੱਲ ਕਰਤੀ। ਜੋ ਮੇਰੀ ਲਾਈਫ ਹੈ ਮੈਂ ਉਹੀ ਤੁਹਾਨੂੰ ਦੱਸਦੀ ਹਾਂ, ਜੋ ਮੈਂ ਪਾਇਆ ਨਾ, ਵੀ ਜੋ ਸੋਚਦੇ ਸੀ ਵੀ ਐਦਾਂ ਹੋ ਜੇ, ਆਹ ਚੀਜ਼ ਹੋ ਜੇ, ਵੀ ਬਾਰ-ਬਾਰ ਜਦੋਂ ਆਪਾਂ ਨੂੰ ਸੋਚੀ ਜਾਂਦੇ ਹਾਂ ਨਾ, ਵਾਹਿਗੁਰੂ ਜੀ ਆਪਣੇ ਆਪ ਹੀ ਉਸ ਚੀਜ਼ ਨੂੰ ਪੂਰਾ ਕਰ ਦਿੰਦੇ ਆ। ਕਰਕੇ ਦੇਖਿਓ, ਜਿਹੜੇ ਬਹੁਤ ਭੈਣ ਭਰਾ ਕਰ ਰਹੇ ਨੇ ਜਦੋਂ ਦੇ ਮੇਰੇ ਨਾਲ ਜੁੜੇ ਹੋਏ ਨੇ। ਤੇ ਚੌਥੀ ਗੱਲ ਆ ਗਈ ਕਿ ਜਦੋਂ ਤੁਸੀਂ ਬਾਹਰ ਜਾਂਦੇ ਹੋ ਨਾ, ਤਾਂ ਤੁਸੀਂ ਆਪਣੇ ਕੁੱਤੇ ਨੂੰ ਪਿਆਰ ਕਰਕੇ ਜ਼ਰੂਰ ਜਾਓ। ਤੁਹਾਡਾ ਜ਼ਿੰਦਗੀ ਦੇ ਵਿੱਚ ਕਹਿੰਦੇ ਕਦੇ ਵੀ ਐਕਸੀਡੈਂਟ ਨਹੀਂ ਹੋਊਗਾ। ਇਹ ਚੀਜ਼ਾਂ ਹੈ ਛੋਟੀਆਂ ਨੇ, ਪਰ ਜਿਹਨੇ ਵਿਸ਼ਵਾਸ ਕਰ ਲਿਆ ਨਾ, ਉਹਨੂੰ ਬਹੁਤ ਫਾਇਦੇ ਮਿਲਦੇ ਨੇ ਇਸ ਚੀਜ਼ ਤੋਂ। ਤੁਹਾਨੂੰ ਕੋਈ ਨੌਕਰੀ ਨਹੀਂ ਮਿਲ ਰਹੀ, ਤੁਹਾਨੂੰ ਹੁੰਦਾ ਵੀ ਤੁਸੀਂ ਕਿਸੇ ਵੀ ਚੀਜ਼ ਦੇ ਵਿੱਚ ਪਾਸ ਨਹੀਂ ਹੋ ਰਹੇ, ਤੁਸੀਂ ਤੁਹਾਡਾ ਕਾਰੋਬਾਰ ਹੈ ਜਿਹੜਾ ਉਹ ਹਨਾ ਘੱਟ ਚੱਲ ਰਿਹਾ ਹੈਗਾ, ਤਾਂ ਤੁਸੀਂ ਲਗਾਤਾਰ ਹਨਾ ਸ਼ਨੀਵਾਰ ਨੂੰ ਜਾਂ ਐਤਵਾਰ ਨੂੰ ਲਗਾਤਾਰ ਬਿਨਾਂ ਨਾਗਾ ਪਾਏ ਘਿਓ ਨਾਲ ਚੋਪੜ ਕੇ ਮਿੱਠੇ ਨਾਲ, ਜਿਵੇਂ ਮੈਂ ਤੁਹਾਨੂੰ ਦੱਸਿਆ, ਰੋਟੀ ਹਨਾ ਕਾਲੇ ਕੁੱਤੇ ਨੂੰ ਖਵਾਉਣ ਲੱਗ ਜਾਓ, ਤਾਂ ਤੁਹਾਡੇ ਜਿਹੜਾ ਕੰਮ ਹੈ ਰੁਕਿਆ ਹੋਇਆ, ਕਿਤੇ ਵੀ ਤੁਹਾਡੇ ਰੁਕਾਵਟ ਹੈ, ਕਿਤੇ ਵੀ ਤੁਹਾਡੇ ਨੈਗੇਟਿਵਿਟੀ ਹੈ, ਕਿਤੇ ਵੀ ਤੁਹਾਡੇ ਕੋਈ ਹੈ ਵੀ ਹਾਂ ਚੀਜ਼ ਜਿਵੇਂ ਕਹਿੰਦੇ ਨੇ ਕੀਤਾ ਕਰਾਇਆ ਨਾ, ਉਹ ਬਿਲਕੁਲ ਖਤਮ ਹੋ ਜਾਏਗਾ। ਕਿਉਂਕਿ ਇਸ ਚੀਜ਼ ਦੇ ਵਿੱਚ ਇੰਨੀ ਪਾਵਰ ਹੈਗੀ, ਕਿਉਂਕਿ ਇਹ ਇੱਕ ਦਰਗਾਹੀ ਰੂਹ ਆ। ਕਹਿੰਦੇ ਇਨਸਾਨ ਤੋਂ ਬਾਅਦ ਜਿਹੜੀ ਦੂਸਰੀ ਜੂਨੀ ਹੈ ਉਹ ਆਪਾਂ ਜਿਵੇਂ ਜ਼ਿਆਦਾ ਸੋਝੀ ਹੈ ਨਾ ਇਨਸਾਨ ਤੋਂ ਮਗਰੋਂ ਕੁੱਤੇ ਨੂੰ ਹੀ ਹੈ, ਕਿਉਂਕਿ ਕੁੱਤੇ ਨੂੰ ਦੇਖੋ ਹਰ ਇੱਕ ਚੀਜ਼ ਦਾ ਪਤਾ ਹੁੰਦਾ ਹੈਗਾ। ਕਦੇ ਮ੍ਰਿਤਿੂ ਹੋਣੀ ਹੈਗੀ ਜਾਂ ਕੋਈ ਘਰ ਦੇ ਵਿੱਚ ਨੁਕਸਾਨ ਹੋਣਾ ਹੈਗਾ, ਤਾਂ ਇਸ ਨੂੰ ਪਹਿਲਾਂ ਪਤਾ ਲੱਗ ਜਾਂਦਾ ਹੈਗਾ। ਤੁਸੀਂ ਦੇਖਿਓ ਜਦੋਂ ਤੁਹਾਡੇ ਘਰ ਦੇ ਵਿੱਚ ਨਾ ਇਹ ਚੀਜ਼ ਨੂੰ ਅਜਮਾ ਕੇ ਦੇਖਿਓ, ਕੁਛ ਕੋਈ ਨੁਕਸਾਨ ਹੋਣਾ ਹੋਊਗਾ ਨਾ, ਤਾਂ ਤੁਹਾਡੇ ਘਰ ਦਾ ਜਿਹੜਾ ਪਾਲਤੂ ਕੁੱਤਾ ਹੋਊਗਾ ਨਾ, ਉਹ ਜਾਂ ਤਾਂ ਚੁੱਪਚਾਪ ਸੁਨਸਾਨ ਬੈਠਾ ਰਹੂਗਾ, ਜਾਂ ਫਿਰ ਉਹ ਤੁਹਾਡੇ ਘਰ ਦੇ ਵਿੱਚ ਆ ਕੇ ਰੋਊਗਾ, ਜਾਂ ਤੁਹਾਡੇ ਬਾਹਰ ਘਰ ਤੋਂ ਬਾਹਰ ਚਲਿਆ ਜਾਊਗਾ। ਮਤਲਬ ਕਿ ਇਹ ਕੁਝ ਨਿਸ਼ਾਨੀਆਂ ਹੁੰਦੀਆਂ ਨੇ। ਇਹ ਲੰਬੀ ਦੱਸੂਗੀ ਮੈਂ ਤੁਹਾਨੂੰ, ਲੰਬੀ ਚਲੀ ਜਾਊ ਗੱਲ ਕਿਤੇ, ਫਿਰ ਮੈਂ ਤੁਹਾਨੂੰ ਦੱਸੂਗੀ। ਪਰ ਅੱਜ ਤੋਂ ਮੇਰਾ ਕਹਿਣ ਦਾ ਭਾਵ ਹੈ ਕਿ ਇਸ ਚੀਜ਼ ਦਾ ਚਮਤਕਾਰ ਦੇਖ ਕੇ ਨਾ ਤੁਸੀਂ ਹੈਰਾਨ ਰਹਿ ਜਾਓਗੇ। ਬਸ ਤੁਸੀਂ ਨਾ ਲਗਾਤਾਰ ਬਿਨਾਂ ਨਾਗਾ ਪਾਏ ਇਹ ਤੁਸੀਂ ਨੇਮ ਬਣਾ ਲਓ ਵੀ ਇਹ ਚੀਜ਼ ਮੈਂ ਕਰਨੀ ਉਹ ਕਰਨੀ, ਜਿਵੇਂ ਕਿ ਦੁੱਧ ਪਾ ਦਿਓ, ਚਾਹੇ ਉਹਨਾਂ ਨੂੰ ਥੋੜਾ ਬਹੁਤਾ ਪਾਣੀ ਪਾ ਕੇ ਪਾਣੀ ਪਾ ਕੇ ਵੈਸੇ ਰੱਖ ਦਿਓ। ਇੱਕ ਸਭ ਤੋਂ ਮੇਨ ਗੱਲ ਧਿਆਨ ਰੱਖਣੀ ਹੈ ਕਿ ਆਪਾਂ ਨੂੰ ਆਦਤ ਹੁੰਦੀ ਹੈ ਕਿ ਆਪਾਂ ਜੂਠਾ ਭੋਜਨ ਕੁੱਤੇ ਨੂੰ ਪਾ ਦਿੰਦੇ ਹਾਂ। ਘਰ ਦੇ ਵਿੱਚ ਕਦੇ ਵੀ ਜੂਠਾ ਭੋਜਨ ਬਚਿਆ ਹੋਇਆ ਨਾ ਤੁਸੀਂ ਬਾਹਰ ਪਾ ਦਿਓ, ਠੀਕ ਹੈ, ਜਿਹੜੇ ਵਿਚਾਰੇ ਪਾਲਤੂ ਫਿਰਦੇ ਕੁੱਤੇ ਉਹ ਨਾ ਉਹ ਸਖਤ ਖਾ ਸਕਦੇ ਹੈਗੇ, ਪਰ ਜਿਹੜਾ ਜੂਠਾ ਭੋਜਨ ਹੈ ਤੁਸੀਂ ਨਾ ਘਰ ਦੇ ਕੁੱਤੇ ਨੂੰ ਕਦੇ ਨਾ ਪਾਓ।
ਕਿਉਂਕਿ ਉਹ ਤੁਹਾਡੇ ਘਰ ਦਾ ਮੈਂਬਰ ਹੀ ਹੈ, ਤੁਹਾਡੇ ਘਰ ਦਾ ਕੋਈ ਨਾ ਕੋਈ ਵਿਛੜੀ ਹੋਈ ਰੂਹ ਹੀ ਹੈ ਜਿਹੜੀ ਕਿ ਪਹਿਲਾਂ ਤੁਹਾਡੇ ਤੋਂ ਵਿਛੜ ਚੁੱਕੀ ਹੈ ਤੇ ਹੁਣ ਉਹ ਤੁਹਾਡੇ ਘਰ ਆਈ ਹੈ। ਘਰ ਦੇ ਵਿੱਚ ਆਪਣੇ ਜਿੰਨੇ ਵੀ ਡੰਗਰ, ਪਸ਼ੂ, ਪੰਛੀ, ਆਪਾਂ ਕਹਿੰਦੇ ਮੈਨੂੰ ਬਹੁਤ ਪਿਆਰ ਕਰਦਾ ਇਹ ਜਾਨਵਰ ਨਾ, ਜਿਵੇਂ ਕਿ ਸਾਡਾ ਆਹੀ ਛੋਟਾ ਕੁੱਤਾ ਹੈਗਾ ਵੀ ਇਹ ਨਾ ਮੈਨੂੰ ਆਪਣੀ ਮਾਂ ਵਾਂਗੂ ਸਾਰਾ ਆਲੇ ਦੁਆਲੇ ਮੇਰੇ ਫਿਰੀ ਜਾਊਗਾ, ਜਦੋਂ ਮੈਂ ਪੈ ਜਾਊਂਗੀ ਮੇਰੇ ਸਾਈਡ ਤੇ ਉੱਥੇ ਹੀ ਪਊਗਾ ਇਹ ਆ ਕੇ, ਹਨਾ। ਵੀ ਐਦਾਂ ਵੀ ਕੋਈ ਚੀਜ਼ ਹੁੰਦੀ ਹੈ ਜਿਹੜੀ ਕਿ ਆਪਣੇ ਨਾਲ ਜੁੜੀ ਹੁੰਦੀ ਹੈ ਨਾ, ਉਹਦਾ ਕੋਈ ਨਾ ਕੋਈ ਸੰਬੰਧ ਹੁੰਦਾ ਹੈਗਾ। ਕਹਿਣ ਤੋਂ ਮੇਰਾ ਭਾਵ ਹੈ ਕਿ ਵਿਸ਼ਵਾਸ, ਪ੍ਰੇਮ, ਸਰਧਾ ਦੇ ਨਾਲ ਤੁਸੀਂ ਦੁਨੀਆ ਜਿੱਤ ਸਕਦੇ ਹੋ, ਚਾਹੇ ਤੁਸੀਂ ਪੱਥਰ ਨੂੰ ਪੂਜਣ ਲੱਗ ਜਾਓ। ਕਹਿੰਦੇ ਪੱਥਰ ਨੂੰ ਨਾ ਗੁਰੂ ਘਰ ਰੱਖਿਓ, ਫਿਰ ਵੀ ਲੋਕ ਉਹਨੂੰ ਪੂਜਣ ਲੱਗ ਜਾਂਦੇ ਆ, ਪਰ ਇਨਸਾਨ ਨਾ ਚਾਹੇ ਸਾਰੀ ਉਮਰ ਗੁਰੂ ਘਰ ਜਾਵੇ, ਉਹ ਪੱਥਰ ਨਾਲੋਂ ਵੀ ਭੈੜਾ ਹੈ, ਕਿਉਂਕਿ ਉਹਦੇ ਮਨ ਦੇ ਵਿੱਚ ਕਪਟ ਹੈ। ਜਦੋਂ ਤੁਸੀਂ ਆਪਣੇ ਮਨ ਨੂੰ ਗੁਰੂ ਸਾਹਿਬ ਨੂੰ ਸਮਰਪਿਤ ਕਰਤਾ ਨਾ, ਤਾਂ ਤੁਹਾਡੇ ਘਰ ਦੇ ਵਿੱਚ ਕਿਸੇ ਵੀ ਚੀਜ਼ ਦੀ ਕਮੀ ਨਹੀਂ ਰਹੂਗੀ। ਦੇਖੋ, ਵੀਡੀਓ ਲੰਬੀ ਜ਼ਰੂਰ ਹੋ ਜਾਂਦੀ ਹੈ, ਪਰ ਫਿਰ ਵੀ ਤੁਸੀਂ ਨਾ ਸੁਣਦੇ ਨਹੀਂ ਹੈਗੇ, ਫਿਰ ਕੱਟ ਕੱਟ ਕੇ ਵਿੱਚੋਂ ਸੁਣਦੇ ਹੋ ਤੇ ਤੁਹਾਨੂੰ ਇਸ ਚੀਜ਼ ਦਾ ਪਤਾ ਨਹੀਂ ਚੱਲਦਾ ਹੈਗਾ। ਤੇ ਦੋ ਗੱਲਾਂ ਦੇਖੋ ਮੈਂ ਤੁਹਾਨੂੰ ਦੱਸੀ ਵੀ ਇੱਕ ਤਾਂ ਜੂਠਾ ਭੋਜਨ ਨਹੀਂ ਪਾਉਣਾ, ਇੱਕ ਰੋਟੀ ਤੇ ਘਿਓ ਲਗਾਉਣਾ, ਤੇਲ ਨਹੀਂ ਲਗਾਉਣਾ, ਘਿਓ ਲਗਾ ਕੇ ਮਿੱਠਾ ਲਗਾ ਕੇ ਤੁਸੀਂ ਪਾਉਣ ਲੱਗ ਜਾਓ, ਫਿਰ ਦੇਖਿਓ ਚਮਤਕਾਰ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਜਿਹੜੇ ਭੈਣ ਭਰਾ ਕਹਿੰਦੇ ਵੀ ਸਾਡੇ ਘਰ ਦੇ ਵਿੱਚ ਬਰਕਤਾਂ ਨਹੀਂ, ਸਾਡੇ ਘਰ ਦੇ ਵਿੱਚ ਗਰੀਬੀ ਹੈ, ਸਾਡੇ ਘਰ ਦੇ ਵਿੱਚ ਪੈਸਾ ਨਹੀਂ ਟਿਕਦਾ, ਜਾਂ ਸਾਡੇ ਘਰ ਦੇ ਵਿੱਚ ਅਨਾਜ ਦੀ, ਦੁੱਧ ਦੀ, ਕਿਸੇ ਵੀ ਚੀਜ਼ ਦੀ ਕਮੀ ਹੈ ਨਾ, ਕਿਵੇਂ ਪੂਰੀ ਹੁੰਦੀ ਹੈ, ਕਿਵੇਂ ਵਾਹਿਗੁਰੂ ਜੀ ਤੁਹਾਨੂੰ ਬਰਕਤਾਂ ਨਾਲ ਨਿਵਾਜਦੇ ਨੇ। ਦੇਖੋ, ਸਿਮਰਨ ਤਾਂ ਕਰਨਾ ਹੀ ਕਰਨਾ ਤੇ ਨਾਲ ਇਹ ਛੋਟੇ ਮੋਟੇ ਦਾਨ ਪੁੰਨ ਨੇ ਨਾ ਜਿਹੜੇ, ਇਹ ਤੁਹਾਡੇ ਸੋਨੇ ਤੇ ਸੁਹਾਗਾ ਹੋ ਜਾਣਗੇ। ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਤੇ ਜਿਹੜੇ ਜਿਹੜੇ ਭੈਣ ਭਰਾਵਾਂ ਨੇ ਹਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਕਿਉਂਕਿ ਪੰਜਾਹ ਪਰਸੈਂਟ ਤੋਂ ਉੱਪਰ ਭੈਣ ਭਰਾ ਨੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਵੀਡੀਓ ਦੇਖਦੇ ਆ ਪਰ ਹਜੇ ਉਹਨਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਤਾਂ ਪਲੀਜ਼ ਚੰਗੀ ਚੀਜ਼ ਨੂੰ ਜ਼ਰੂਰ ਸਪੋਰਟ ਕਰਿਆ ਕਰੋ, ਹਨਾ, ਤਾਂ ਕਿ ਜੋ ਮੈਂ ਮਕਸਦ ਤੇ ਤੁਰੀ ਆਂ, ਜਿਵੇਂ ਕਿ ਮੈਨੂੰ ਇੱਕ ਭੈਣ ਦਾ ਹੋਰ ਵੀ ਮੈਸੇਜ ਆਇਆ ਤੇ ਕਿ ਦੀਦੀ ਮੇਰੇ ਬੱਚੇ ਦੀ ਵੀ ਫੀਸ ਭਰ ਦਿਓ, ਹਨਾ, ਤੇ ਮੈਂ ਕੋਸ਼ਿਸ਼ ਕਰੂੰਗੀ ਕਿ ਇਸ ਤਰੀਕੇ ਦੇ ਨਾਲ ਜੋ ਮੇਰੇ ਭੈਣ ਨਾਲ ਭੈਣ ਭਰਾ ਜੁੜ ਰਹੇ ਨੇ ਉਹਨਾਂ ਦੀ ਵੀ ਆਪਾਂ ਥੋੜੀ ਬਹੁਤੀ ਕੋਈ ਮਦਦ ਕਰ ਪਾਈਏ, ਕਿਉਂਕਿ ਹਜੇ ਕਾਫੀ ਚੱਲ ਰਿਹਾ ਮੇਰਾ ਇਹ ਕੰਮ। ਤਾਂ ਤੁਹਾਡੀ ਮਰਜ਼ੀ ਹੈਗੀ, ਕਿਉਂਕਿ ਦਸਵੰਧ ਹੁੰਦਾ ਕਹਿੰਦੇ ਥੋੜਾ ਥੋੜਾ, ਸਿਰਫ ਇੱਕ ਚੈਨਲ ਸਬਸਕ੍ਰਾਈਬ ਕਰਨ ਦੇ ਨਾਲ ਤੁਹਾਨੂੰ ਕੋਈ ਘਾਟਾ ਨਹੀਂ ਪੈਣ ਲੱਗਿਆ ਤੇ ਮੈਨੂੰ ਅੱਗੇ ਜਾਣ ਤੇ ਸਪੋਰਟ ਮਿਲ ਜੂਗੀ, ਬਸ ਇਹੀ ਚੀਜ਼ ਹੈ। ਬਾਕੀ ਦਾ ਵਾਹਿਗੁਰੂ ਜੀ ਤੇ ਆਪਣੀਆਂ ਡੋਰਾਂ ਨੇ, ਉਹਨਾਂ ਨੇ ਆਪਣੇ ਆਪ ਹੀ ਪਹੁੰਚਾ ਦੇਣਾ, ਕਿਉਂਕਿ ਇੰਨੀ ਵੀ ਉਮੀਦ ਨਹੀਂ ਸੀ ਮੈਨੂੰ ਜਦੋਂ ਮੈਂ ਚੈਨਲ ਬਣਾਇਆ ਸੀ। ਜਦੋਂ ਮਾਲਕ ਤੇ ਡੋਰਾਂ ਛੱਡ ਦਈਏ ਤਾਂ ਆਪਣੇ ਆਪ ਹੀ ਉਡਾਈ ਜਾਂਦੇ ਨੇ। ਤਾਂ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।